ਕਰਨੈਲ ਰਾਮ ਹੈ ਮੇਰਾ।
ਕਿੱਥੇ ਦੇ ਰਹਿਣ ਵਾਲੇ ਹੋ?
ਗੰਨਾ ਪਿੰਡ।
ਕੀ ਹੋਇਆ ਸੀ ਤੁਹਾਡੇ ਨਾਲ?
ਪੈਸੇ ਬੈਂਕ
ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ ਛੇ ਮਿੰਟ ਉਨੱਤੀ ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ ਇੱਕ ਸੌ ਚੁਤਾਲੀ ਅਤਿ ਆਧੁਨਿਕ ਵਾਹਨ ਪੰਜਾਬ ਭਰ ਦੇ ਨਾਜ਼ੁਕ ਰਸਤਿਆਂ ਤੇ ਚੌਵੀ ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਹਿਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਚੋਂ ਕਢਾਏ, ਕਢਾ ਕੇ ਮੈਂ ਬੈ- ਇੱਥੇ ਆਹੀ ਕੈਨਰਾ ਬੈਂਕ ਚੋਂ ਪੈਸੇ ਕਢਾਏ।
ਕਿਹੜੀ ਬੈਂਕ ਹੈ? ਹਾਂ, ਕੇਨਰਾ ਬੈਂਕ। ਹਾਂਜੀ
ਮੈਂ ਉੱਥੇ ਕੁਰਸੀ ਤੇ ਬਹਿ ਗਿਆ। ਉਹ ਕੁੜੀ ਨੂੰ ਕਿਹਾ ਐਂਟਰੀ ਕਰਾ।
ਹਾਂਜੀ।
ਕੁੜੀ ਐਂਟਰੀ ਕਰਾ ਲਈ, ਮੈਂ ਕੁਰਸੀ ਤੇ ਬਹਿ ਗਿਆ। ਦੋ ਜਨਾਨੀਆਂ ਬਾਹਰੋਂ ਆਈਆਂ, ਆ ਕੇ ਮੇਰੇ ਬਰਾਬਰ ਬਹਿ ਗਈਆਂ।
ਹਾਂ ਹਾਂ
ਉਹ ਬਹਿ ਕੇ ਆਏ ਬ- ਬਰਾਬਰ ਤਾਂ ਮੇਰੇ ਚਾਲੀ ਹਜ਼ਾਰ ਰੁਪਈਆ ਇੱਦਾਂ ਜੇਬ ਚੋਂ ਕੱਢਿਆ, ਕੱਢ ਕੇ ਤੁਰ ਪਈਆਂ।
ਹਾਂ।
ਜਦ ਉਹ ਤੁਰੀਆਂ ਤੇ ਮੈਂ ਬਾਜ ਮਾਰੀ, ਮੈਂ ਕਿਹਾ ਖੜ੍ਹ ਜਾਓ, ਖੜ੍ਹ ਜਾਓ, ਮੇਰੇ ਪੈਸੇ ਲੈ ਕੇ ਚੱਲੀਆਂ। ਉਹ ਭਾਜੀ ਉਹ ਰਫਲ ਵਾਲਾ ਜਿਹੜਾ, ਉਹਨੇ ਕਿਹਾ, ਕਹਿੰਦਾ ਮੈਂ ਨਾ ਹਾਂਜੀ, ਉਹਨੇ ਤਾਂ ਉਹਦਾ ਨੱਠ ਕੇ ਗਲੋਂ ਫੜੀਆਂ ਤਾਂ ਉਹਨੇ ਪੈਸੇ ਉੱਥੇ ਸੁੱਟ ਦਿੱਤੇ ਪੌੜੀਆਂ 'ਚ।
ਜਿਹੜਾ ਗਾਰਡ ਆ? ਹਾਂ।
ਉਹ ਥੱਲੇ ਜਿਹੜੇ ਪੌਡੇ ਲੱਗੇ ਆ, ਉੱਥੇ ਚਾਰ ਉੱਥੇ ਪੈਸੇ ਥੱਲੇ ਸੁੱਟ ਦਿੱਤੇ।
ਹਾਂ।
ਮੈਂ ਚੱਕ ਲਿਆ ਤਾਂ ਉਹਦਾ।
ਤੁਹਾਡੇ ਪੈਸੇ ਤੁਹਾਡੇ ਕੋਲ ਹੈਗੇ?
ਹੈਂ?
ਫੜ ਲੈ, ਲੈ ਲੈ ਪੈਸੇ।
ਲੈ ਲੈ ਯਾਰ ਭਾਜੀ ਹੁਣ ਕੋਲ ਬੈਕ 'ਚ।
ਪ੍ਰਸ਼ਾਸਨ ਦੇ ਕੋਲ ਆ।
ਹਾਂ, ਬੈਕ 'ਚ ਆ, ਉਹਦੇ ਅੰਦਰ ਬੈਠੇ ਆ।
ਬੀਬੀਆਂ ਫੜ ਲਈਆਂ? ਅੱਛਾ, ਪੁਲਿਸ ਵਾਲੇ ਆ ਗਏ ਮੌਕੇ ਤੇ?
ਹਾਂ, ਪੁਲਿਸ ਵਾਲੇ ਬਾਅਦ 'ਚ ਸੱਦੇ ਆ, ਪਹਿਲਾਂ ਉੱਥੇ ਫੜੀਆਂ ਸੀ। ਅਸੀਂ ਘੇਰ ਲਈਆਂ, ਬੈਂਕ ਵਾਲੇ ਸਾਰੇ ਪੈ ਗਏ ਨਾ।
ਕਿੰਨੀਆਂ ਬੀਬੀਆਂ ਸੀ?
ਦੋ ਜਾਣੀਆਂ।
ਦੋ ਜਣੀਆਂ ਸੀ।
ਦੋ ਜਾਣੀਆਂ।
ਠੀਕ ਹੈ। ਕੀ ਮੰਗ ਕਰਦੇ ਹੋ?
ਹਾਂ,
ਕੀ ਮੰਗ ਕਰਦੇ ਹੋ? ਇਹਨਾਂ ਦੇ ਖਿਲਾਫ ਕਾਰਵਾਈ ਹੋਵੇ?
ਹਾਂਜੀ, ਕਾਰਵਾਈ ਤਾਂ ਹੋਣੀ ਚਾਹੀਦੀ। ਜਿਹੜੇ ਬੈਂਕ ਚੋਂ ਲੈ ਕੇ ਤੁਰ ਪਈਆਂ ਪੈਸੇ, ਹੋਣੀ ਚਾਹੀਦੀ ਹੈ।
ਕਿੰਨੇ ਪੈਸੇ ਸੀ?
ਚਾਲੀ ਹਜ਼ਾਰ ਰੁਪਈਆ।
ਹਾਂਜੀ, ਮੇਰਾ ਨਾਮ ਜਸਪਾਲ ਸਿੰਘ ਆ।
ਜੀ।
ਮੈਂ ਇੱਥੇ ਸਿਕਿਉਰਿਟੀ ਗਾਰਡ ਸੀਗਾ ਤੇ ਤਕਰੀਬਨ ਸਾਢੇ ਕੁ ਬਾਰਾਂ ਵਜੇ ਅੰਦਰ ਵੜੀਆਂ ਇਹ ਤੇ ਆ ਕੇ ਇੱਕ ਬਜ਼ੁਰਗ ਦੀ ਜੇਬ 'ਚ ਚਾਲੀ ਕੁ ਹਜ਼ਾਰ ਰੁਪਇਆ ਕੱਢ ਕੇ ਬਾਹਰ ਭੱਜਣ ਲੱਗਿਆ ਸੀਗੀਆਂ, ਜਦ ਮੈਂ ਫੜ ਲਈਆਂ।
ਠੀਕ ਹੈ ਜੀ। ਠੀਕ ਹੈ। ਹਾਂਜੀ। ਓਕੇ ਓਕੇ ਕਿੰਨੀਆਂ ਸੀਗੀਆਂ?
ਇਹ ਸੀਗੀਆਂ ਤਿੰਨ ਜਣੀਆਂ, ਇੱਕ ਤਾਂ ਬਾਹਰ ਬੈਠੀ, ਦੋ ਅੰਦਰ ਆ ਕੇ ਬਹਿ ਗਈਆਂ।
ਓਕੇ। ਓਕੇ।
ਤੇ ਦੋਨੇ ਫਿਰ ਲੈ ਕੇ ਭੱਜ ਚੱਲੀਆਂ ਸੀਗੀਆਂ।
ਕੀ ਹੁਣ ਫੜ ਲਈਆਂ ਗਈਆਂ?
ਆਹ ਫੜ ਲਈਆਂ।
ਪੈਸੇ ਜਿਹੜੇ ਸੀਗੇ?
ਪੈਸੇ ਦੇ ਦਿੱਤੇ ਆ।
ਪ੍ਰਸ਼ਾਸਨ ਆ ਗਿਆ ਮੌਕੇ ਤੇ?
ਹਾਂਜੀ ਹਾਂਜੀ ਪਹੁੰਚ ਗਏ ਸੀਗੇ।
ਸਾਨੂੰ ਜੋ ਬੈਂਕ ਮੈਨੇਜਰ ਸਾਹਿਬ ਨੇ ਫੋਨ 'ਤੇ ਇਨਫੋਰਮੇਸ਼ਨ ਦਿੱਤੀ ਸੀ ਕਿ ਜਿੱਥੇ ਉਹਨਾਂ ਦੇ ਬੈਂਕ ਵਿੱਚ ਕਰਨੈਲ ਰਾਮ ਵਾਸੀ ਗੰਨਾ ਪਿੰਡ ਅਤੇ ਉਹਨਾਂ ਦੀ ਨੂੰਹ ਨੀਲਮ, ਉਹਨਾਂ ਚਾਲੀ ਹਜ਼ਾਰ ਰੁਪਈਆ ਕੈਸ਼ ਕਢਵਾਇਆ ਸੀ, ਜੋ ਉਹਨਾਂ ਦੀ ਲਾਈਨ ਵਿੱਚ ਹੀ ਖੜ੍ਹੀਆਂ ਦੋ ਲੇਡੀਜ਼ ਨੇ ਉਹਨਾਂ ਦੀ ਜੇਬ ਵਿੱਚੋਂ ਪੈਸੇ ਫੁਰਤੀ ਨਾਲ ਚੁਰਾ ਲਏ, ਜਿਸ ਦੇ ਮੌਕੇ 'ਤੇ ਹੀ ਇਹਨਾਂ ਦੇ ਗਾਰਡ ਨੇ ਬ- ਬੈਂਕ ਤੋਂ ਬਾਹਰ ਨਿਕਲਦਿਆਂ ਉਹਨੂੰ ਕਾਬੂ ਕਰ ਲਿਆ। ਜੋ ਇਹਨਾਂ ਦੇ ਨਾਮ ਪਤਾ ਲੱਗਿਆ ਕਿ ਭੋਲੀ ਬਾਈ ਦੀਪਾਨੀ, ਵਾਈਫ ਆਫ ਰਘਬੀਰ ਦੀਪਾਨੀ, ਵਾਸੀ ਪੁਲ ਖੇੜੀ, ਥਾਣਾ ਬੋੜਾ, ਜ਼ਿਲ੍ਹਾ ਰਾਜਗੜ੍ਹ ਐਮਪੀ, ਅਤੇ ਇਸ ਦੇ ਨਾਲ ਜੋ ਲੇਡੀ ਹੈ ਉਹਦਾ ਨਾਮ ਹੈ ਪੂਜਾ, ਵਾਈਫ ਆਫ ਨੌਜਨ, ਵਾਸੀ ਕਰੀਹਾ, ਥਾਣਾ ਬੋੜਾ, ਜ਼ਿਲ੍ਹਾ ਰਾਜਗੜ੍ਹ ਐਮਪੀ, ਜੋ ਅੱਜ ਕੱਲ੍ਹ ਇਹ ਲੁਧਿਆਣਾ ਵਿੱਚ ਰੇਲਵੇ ਸਟੇਸ਼ਨ ਨੇੜੇ ਰਹਿ ਰਹੇ ਆ, ਜਿਨ੍ਹਾਂ ਨੂੰ ਮੌਕੇ 'ਤੇ ਕਾਬੂ ਕਰ ਲਿਆ ਗਿਆ ਔਰ ਇਹਨਾਂ ਦੇ ਕੋਲੋਂ ਜੋ ਕੈਸ਼ ਸੀਗਾ ਉਹ ਚਾਲੀ ਹਜ਼ਾਰ ਦੀ ਰਿਕਵਰੀ ਹੋ ਚੁੱਕੀ ਆ।
ਪੁਰਾਣਾ ਰਿਕਾਰਡ ਇਹਨਾਂ ਦਾ ਕਿੱਦਾਂ ਦਾ?
ਪੁਰਾਣਾ ਰਿਕਾਰਡ ਵੀ ਇਹਨਾਂ ਦੇ ਖਿਲਾਫ ਦੋ ਦੋ ਮੁਕੱਦਮੇ ਦਰਜ ਨੇ ਜ਼ਿਲ੍ਹਾ ਲੁਧਿਆਣਾ ਤੇ ਖੰਨਾ ਵਿੱਚ।
ਹੂੰ, ਦੋ ਹੀ ਸੀਗੀਆਂ ਇਹਨਾਂ ਦੇ ਨਾਲ?
ਇਹ ਹਾਂਜੀ, ਦੋ ਲੇਡੀ ਨੇ, ਉਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।